ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਹਾਂਜੀ, ਤੁਹਾਡੇ ਕਹਿਣ ਦੇ ਮੁਤਾਬਕ ਇਹਨਾਂ ਨੇ ਆਪਣਾ ਚੈਨਲ ਬਣਾ ਲਿਆ ਆ। ਉਹਦਾ ਲਿੰਕ ਆਪਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਂ comment ਬਾਕਸ ਦੇ ਵਿੱਚ ਦੇ ਦਾਂਗੇ। ਪਲੀਜ਼ ਉੱਥੇ ਜਾ ਕੇ ਲਿੰਕ ਨੂੰ ਟੱਚ ਕਰੋ, ਉਹਨਾਂ ਦੇ ਚੈਨਲ ਤੱਕ ਪਹੁੰਚੇ ਤੇ ਦੱਬ ਕੇ ਸਬਸਕ੍ਰਾਈਬ ਕਰੋ ਤੇ ਐਦੀ ਲਾਹਨਤਾਂ ਭਰਿਆ ਤੇ ਕੁੱਤੇ ਖਾਣ ਵਾਲਾ ਬਲੌਗ ਦੇਖੋ, ਠੀਕ ਆ ਜੀ? ਹਾਂਜੀ, ਹੁਣ ਜੀ ਜਾਸਮੀਨ ਨੂੰ ਜੀ ਆ ਗਿਆ ਹੈ ਬਾਹਰੋਂ,
ਇੰਗਲੈਂਡ ਤੋਂ ਆਇਆ ਇਹ, ਨਵਾਂ ਸ਼ਹਿਰ ਵੱਲੋਂ। ਚੰਗਾ ਲੱਗਦਾ, ਤੁਸੀਂ ਬਲੇਸਿੰਗਸ ਦਿਆ ਕਰੋ ਦੂਰ ਤੇ ਬੱਸ ਬੈਠੇ ਵੀ ਰਾਜੀ ਖੁਸ਼ੀ ਰਹੋ।
ਢਿੱਡ ਦੇ ਵਿੱਚ ਤਾਂ ਲੱਡੂ ਫੁੱਟਦੇ ਆ, ਐਨ ਐਨ ਚੂਰੀ ਮੋਤੀ ਚੂਰ ਬਣਦਾ ਫੁੱਟ ਫੁੱਟ ਕੇ ਉਹਦੇ। ਬੂੰਦੀ, ਸੱਚ ਬੂੰਦੀ ਕਹਿੰਦੇ ਆ ਆਪਾਂ, ਪਰ ਉੱਪਰੋਂ ਉੱਪਰੋਂ ਕਹਿੰਦੀ ਆ ਨਾ ਭੇਜ ਦੇ, ਐਦੀ ਕੀ ਲੋੜ ਸੀਗੀ? ਨਾਲੇ ਤਾਂ ਸਾਰਾ ਕੁਛ ਆਪਣਾ ਨੰਗ ਪਾਉਣਾ ਤੁਸੀਂ ਫੋਨਾਂ ਦੇ ਉੱਤੇ ਦਿਖਾਲਦੇ ਰਹਿੰਦੇ ਆ। ਕਦੇ ਕਹਿ ਵੀ ਦਿਆ ਕਰੋ ਵੀ ਪੈਸੇ ਹੈਗੇ ਆ, ਕਦੇ ਹੀ ਕਹਿ ਦਿਆ ਕਰੋ। ਉਹ ਫਿਰ ਜਿਹੜੇ ਤੁਹਾਨੂੰ ਦੇਖਦੇ ਆ ਅਗਲਿਆਂ ਨੂੰ ਫਿਰ ਤਰਸ ਆ ਜਾਂਦਾ ਆ, ਉਹ ਇਸ ਕਰਕੇ ਭੇਜ ਦਿੰਦੇ ਆ। ਹੁਣ ਤੁਸੀਂ ਖੋਲ ਕੇ ਦੱਸੋ ਅੱਗੇ ਇਹਦੇ ਵਿੱਚ ਕੀ ਆ, ਐਵੇਂ ਨਾ ਟਾਈਮ ਖਰਾਬ ਕਰੋ ਤੁਸੀਂ, ਐ ਫਾਰਮੈਲਿਟੀਆਂ ਜਿਹੀਆਂ ਘੋਟ ਕੇ ਨਾ ਭੇਜ ਦੇ।
ਫਿਰ ਇਹ ਸਪੈਸ਼ਲ ਸਾਨੂੰ ਆਰਡਰ ਪਰ ਬੁਲਾਉਣਾ ਪੈਂਦਾ ਹੈ।
ਹੂੰ।
ਇਹਦੀ ਤਨਖਾਹ ਵੀ ਠੀਕ ਠੀਕ ਜੀ ਉਹ ਆ, ਦਸ ਕੁ ਹਜ਼ਾਰ ਰੁਪਇਆ ਹੈਗੀ ਆ।
ਥੋੜੀ ਜਿਹੀ ਮਹਿੰਗੀ ਲੱਗਦੀ।
ਅੱਛਾ।
ਹਾਏ ਹਾਏ ਰੱਬਾ, ਮੈਨੂੰ ਤਾਂ ਨਾ ਲੱਗਦਾ ਇਹਨਾਂ ਨੇ ਕਿਸੇ ਖਲ ਖੂੰਜੇ ਦੇ ਵਿੱਚ ਜਾਂ ਕਿਤੇ ਸਾਈਡ ਸੂਡ ਤੇ ਫੁਕਰੀਆਂ ਵਾਲਾ ਟਰਾਲਾ ਹੀ ਭਰਿਆ ਲੱਗਦਾ ਹੈ। ਯਾਰ ਦੇਖੋ ਫੁਕਰੀਆਂ ਫੁਕਰੀਆਂ ਫੁਕਰੀਆਂ। ਹੁਣ ਦੇਖ ਲਓ ਕੀ ਕਹਿੰਦੀ ਆ, ਅਸੀਂ ਤਾਂ ਕਹਿੰਦੀ ਬਾਕਸ ਖੋਲਣ ਵਾਸਤੇ ਇੱਕ ਸਪੈਸ਼ਲ ਬੰਦਾ ਰੱਖਿਆ ਹੋਇਆ ਦਸ ਹਜ਼ਾਰ ਤਨਖਾਹ ਤੇ। ਓਏ ਉਹਨੂੰ ਫੋਨ ਤਾਂ ਲੈ ਦਿਓ ਇੱਕ, ਕੱਲ ਮੰਗਦੀ ਸੀ ਤੁਹਾਤੋਂ, ਉਦੋਂ ਉਦੋਂ ਤਾਂ ਉਹਨੂੰ ਐ ਦੇ ਕੇ ਚੁੱਪ ਕਰਾਤਾ। ਫੋਨ ਤਾਂ ਲੈ ਦਿੰਦੇ ਉਹਨੂੰ ਇੱਕ, ਤਾਂ ਨਹੀਂ ਲੈ ਕੇ ਦਿੰਦੇ ਵੀ ਕਿਤੇ ਆਪਣਾ ਵੱਖਰਾ ਚੈਨਲ ਨਾ ਬਣਾ ਲਵੇ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ ਹੈ।
ਬਿਲਕੁਲ ਸਹੀ।
ਹੂੰ ਤੀਵੀਂ ਆਦਮੀ ਤੁਸੀਂ ਬਹੁਤ ਅਸਤਰ ਆ, ਬਹੁਤ ਸ਼ੈਤਾਨ ਆ, ਵੀ ਤੁਹਾਡੀਆਂ ਬਸ ਫ੍ਰੀ ਦੀਆਂ ਬੁੱਤੀਆਂ ਕਰੀ ਜਾਵੇ। ਉਹ ਦਸ ਹਜ਼ਾਰ ਤੁਸੀਂ ਦਿੰਨੇ ਆ ਉਹਨੂੰ, ਬਸ ਕਰੋ, ਉਹਨੂੰ ਮਾੜਾ ਜਿਹਾ ਗੱਡੀ 'ਚ ਬਿਠਾ ਕੇ ਲੈ ਜਾਂਦੇ ਆ, ਉਹਦੇ ਨਿਆਣਿਆਂ ਨੂੰ ਕੱਪੜੇ ਲੈ ਕੇ ਦੇ ਦਿੰਦੇ ਆ ਬਸ। ਨਾ ਫੇਰ ਆਪਣਾ ਕੱਪੜੇ ਕੱਲ੍ਹ ਲੈ ਕੇ ਆਈ, ਨਾ ਫੇਰ ਆਪਣਾ ਭਾਈ ਚਾਚਾ ਆ ਐਡਾ ਬਿੱਲ, ਐਨੇ ਮਹਿੰਗੇ ਕੱਪੜੇ, ਨਾ ਫੇਰ ਅਰਵਿੰਦਰ ਸਿੰਘ ਲਾਣੇਦਾਰ ਦਾ ਹੁੰਦਾ ਆ। ਹੂੰ ਕੋਈ ਪੈਸਾ ਪੂਸਾ ਨਹੀਂ ਤੁਸੀਂ ਦਿੰਦੇ ਇਹਨੂੰ, ਫਰੀ ਦਾ ਹੀ ਰੱਖਿਆ ਹੋਇਆ ਆ ਬਕਸੇ ਖਲਾਣ ਨੂੰ। ਐਵੇਂ ਨਾ ਛੱਡਿਆ ਕਰੋ ਤੁਸੀਂ, ਸਭ ਜਾਣਦੇ ਆ ਤੁਹਾਨੂੰ। ਹੂੰ
ਤੁਹਾਡਾ ਸਰ ਗਿਆ।
ਦੋਵਾਂ ਭਰਾਵਾਂ ਦਾ।
ਹੈਂ? ਲੈ ਵਾਹ ਜੀ ਵਾਹ।
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਤੀਏ ਦਿਨ ਤਾਂ ਤੁਹਾਡੀ ਰੋਪੜ ਦੀ ਗੇੜੀ ਲੱਗਦੀ ਆ ਨਾ, ਉੱਥੇ ਚੱਪਲਾਂ ਨਹੀਂ ਦੇਖੀਆਂ ਤੁਸੀਂ ਕਿ ਜੁੱਤੀ ਨਹੀਂ ਦੇਖੀ? ਹੁਣ ਬਾਕਸ ਖੁੱਲਿਆ ਨਹੀਂ, ਪਹਿਲੇ ਹੀ ਜੁੱਤੀ ਲੱਗਦੀ ਮੈਨੂੰ ਇਹਦੇ ਵਿੱਚ। ਉਹ ਦੂਜੀ ਬੋਲੀ, ਜੇ ਮੇਰੇ ਨਾਪ ਦੀ ਹੋਈ ਮੈਂ ਪਾ ਲੈਣੀ ਆ। ਤੀਜਾ ਵੀ ਬੋਲਿਆ, ਜੇ ਮੇਰੇ ਨਾਪ ਦੀ ਹੋਈ ਆ ਮੈਂ ਪਾ ਲੈਣੀ ਆ। ਕੁਦਰਤੀ ਵਾਕਈ ਬੂਟ ਨਿਕਲੇ ਦਸ ਨੰਬਰੀ। ਕਹਿੰਦੇ ਇਹ ਤਾਂ ਮੇਰੇ ਨਾਪ ਦੇ ਆ, ਹੱਥ ਪਾ ਪਾ ਦੇਖਦੇ ਆ, ਖਜ਼ਾਨਾ ਹੀ ਲੁਕਿਆ ਉਹਦੇ ਵਿੱਚ, ਬੂਟ ਆ ਜਾਂ ਪਤਾਵੇ ਹੋਣੇ ਆ, ਜਿਹੜਾ ਹੱਥ ਪਾ ਪਾ ਦੇਖਦਾ। ਦਸ ਨੰਬਰ ਆ ਮੇਰੇ ਆਣੇ ਆ। ਬੇਹੂ ਭਾਈ, ਤੇਰੇ ਫੁੱਟ ਫੁੱਟ ਦੇ ਪੈਰ ਆ, ਐਡੇ ਐਡੇ ਪੈਰ ਆ, ਹਾਥੀ ਦਾ ਪੰਜਾ ਆ। ਹੈਂ, ਕਰਦੇ ਕੀ ਫਿਰਦੇ ਆ ਜਨੌਰ ਜੇ ਨਾ ਹੋਣ। ਪਹਿਲਾਂ ਮੈਨੂੰ ਇੱਕ ਗੱਲ ਦਾ ਤੁਸੀਂ ਹੁਣ ਜਵਾਬ ਦਿਓ, ਕੀ ਗੱਲ ਖਿੱਚ ਖਿੱਚ ਕੇ ਬਿਠਾਉਂਦੇ ਸਾਰੇ ਨੂੰ ਸੋਫਿਆਂ ਤੇ? ਇੱਕੋ ਹੀ ਸੋਫੇ ਤੇ ਤਿੰਨੇ ਜਾਣੀਆਂ ਬਿਠਾਈਆਂ ਤੈਨ ਸਿੱਧੀ ਸਿਹਤ ਨਾਲ, ਇੱਕ ਪਾਸੇ ਸਾਸੂ ਮਾਂ, ਇੱਕ ਪਾਸੇ ਜਠਾਣੀ, ਗੱਭੇ ਆਹ ਮਹਾਰਾਣੀ। ਹੈਂ, ਐਂ ਸਹੀ ਗੱਲ ਐ, ਅੱਧੀ ਲੱਗਦਾ ਜਦ ਸਾਡਾ ਵੀ ਕੈਮਰਾ ਖੁੱਲ੍ਹਾ ਲੱਗਦਾ, ਹੁਣ ਹਾਕਾਂ ਮਾਰ ਲੱਗ ਜਾਣ, ਆ ਜਾ ਮਾਤਾ ਆ ਜਾ, ਬਹਿ ਜਾ ਬਹਿ ਜਾ, ਛੇਤੀ ਆ ਜਾ।
ਗੱਡੀ ਚੱਲੀ ਹੈ।
ਹਾਂ ਸਹੀ ਗੱਲ ਆ ਵੀ ਗੱਡੀ ਚੱਲੀ ਆ ਇਹਨਾਂ ਦੀ ਕੈਮਰੇਮੈਨ ਦੀ। ਉਹਨਾਂ ਨੂੰ ਵੀ ਬਿਠਾ ਲਿਆ ਕਰੋ ਜੋੜੀ ਨੂੰ ਕਬੂਤਰਾਂ ਦੀ, ਜੇਠ ਤਿਆਰ ਆਪਣਾ ਬਜ਼ੁਰਗ ਬਾ ਪਾਪਾ ਸਾਹਿਬ ਜੀ, ਉਹਨੂੰ ਵੀ ਨਾਲ ਬਿਠਾਇਆ ਕਰੋ। ਪਰ ਨਹੀਂ, ਉਹ ਸਿੱਧਾ ਕੈਮਰਾ ਨਾ, ਫਿਰ ਸੋਫੇ ਤੇ ਤਿੰਨ ਜਾਣੇ ਬਹਿੰਦੇ ਆ ਤਾਂ ਉਹਨਾਂ ਦੇ ਤਿੰਨਾਂ ਤੇ ਮਾਰਦਾ ਕੈਮਰਾ। ਗੱਲ ਆ ਆ।
ਨਵੇਂ ਢੰਗ ਨਾਲ ਨਾ ਲੌਕੀ ਦੀ ਸਬਜ਼ੀ ਬਣਾਉਣੀ ਹੈ ਘੀਆ ਦੀ।
ਨਵੇਂ ਢੰਗ ਨਾਲ।
ਹਾਂ, ਦੇਖੋ ਤਾਂ ਸਹੀ ਇੱਕ ਵਾਰੀ ਉੱਠ ਕੇ।
ਹੂੰ।
ਕੋਈ ਦੇਖੋ ਕੱਟ ਕੇ ਆਲੂ ਪਾ ਕੇ ਬਣਾ।
ਹੁਣ ਬੈਠੇ ਕੀ ਗੱਲ ਕਰਦੇ ਆ, ਲੌਕੀ ਦੀ ਸਬਜ਼ੀ ਬਣਾਉਣੀ ਆ ਕੱਟ ਕੱਟ ਕੇ। ਉੱਠ ਕੇ ਦੇਖੋ ਤਾਂ ਸਹੀ, ਦੇਖਣੇ ਨੂੰ ਤੂੰ ਹੱਥ ਹੁਣ ਗੈਸ ਚੁੱਲ੍ਹਾ ਢਾ ਕੇ ਬੈਠੀ ਆ, ਜਿਹੜਾ ਉਹਨੂੰ ਸੱਦਦੀ ਆ ਉੱਠ ਕੇ ਦੇਖੋ ਤਾਂ ਸਹੀ। ਉਹ ਕੈਮਰਾ ਉਹਦਾ ਛੁੱਟੂਗਾ ਤਾਂ ਦੇਖੂਗਾ ਅਗਲਾ। ਕਮਲੀ ਨੂੰ ਕਹਿ ਕੈਮਰਾ ਫੜੇ ਤਾਂ ਉੱਡਦਾ ਉਹ। ਚੱਲ ਚਲੋ ਹੁਣ ਵੜੋ ਰਸੋਈਆਂ ਦੇ ਵਿੱਚ, ਲਾਓ ਜਾ ਕੇ ਤੜਕੇ ਨੇਤਰ ਦੀ ਧੀਆਂ। ਹਲਵਾਈ ਵਾਲਾ ਬਹੁਤਾ ਛੱਡਣਾ ਨਹੀਂ, ਇਹਨੇ ਵੀ ਪੂਰਾ ਲਾਂਗਰੀ ਬਣਾ ਕੇ ਛੱਡੂ ਆਪਣੇ ਸਰਦਾਰ ਸਾਹਿਬ ਨੂੰ। ਹਮ, ਤੇਜ਼ ਬਣ ਰਿਹਾ।
ਪਿਆ ਸੀ
ਹੂੰ।
ਤੇ ਤੇਲ ਪਹਿਲਾਂ ਮੈਂ ਧਰਤਾ ਸੀਗਾ।
ਇੱਧਰ ਹੁਣ ਆਓ ਜੀ ਨੇੜੇ ਨੂੰ, ਤੇਲ ਹੋ ਗਿਆ ਗਰਮ।
ਉਹ ਆ ਕੀ ਕਰਿਸ਼ਮਾ ਹੋ ਗਿਆ? ਲੈ ਵੀ ਵੰਡੋ ਜੀ ਪ੍ਰਸ਼ਾਦ ਲੈ ਕੇ ਆਓ ਸਵਾ ਰੁਪਈਏ ਦਾ ਵੰਡੀਏ। ਚਤਰ ਰਸੋਈ ਚ ਵੜੀ ਆ, ਕੋਈ ਆਮ ਖਾਸ ਗੱਲ ਆ? ਕਿੰਨੇ ਚਿਰਾਂ ਬਾਅਦ ਰਸੋਈ ਚ ਦੇਖਿਆ ਇਹਨੂੰ, ਨਹੀਂ ਤਾਂ ਇਹਦੀ ਸਿਹਤ ਅਪ ਡਾਊਨ ਅਪ ਡਾਊਨ ਰਹਿੰਦੀ ਆ। ਹੁਣ ਹਾਂ ਥਾਲ ਦੇ ਵਿੱਚ ਕੀ ਲੇਡੇ ਜਿਹੇ ਤਲ ਕੇ ਰੱਖਤੇ, ਕੀ ਰਿੰਨਣ ਲੱਗੇ ਆ? ਅੱਛਾ, ਸੋਫੇ ਤੇ ਬੈਠੀ ਇਹੀ ਗੱਲਾਂ ਕਰਦੀ ਸੀ ਵੀ ਕੋਈ ਤਾਂ ਵੱਡ ਕੱਟ ਕੇ ਬਣਾਉਂਦਾ, ਕੋਈ ਆਲੂ ਕੱਟ ਕੇ ਬਣਾਉਂਦਾ, ਇਹ ਲੇਡੇ ਕੱਢ ਕੇ ਬਣਾਉਂਦੇ ਆ। ਹੂੰ ਹੂੰ ਕੌਣ ਖਾਊਗਾ? ਅੱਛਾ, ਹੁਣ ਉਹਨੂੰ ਕੋਲ ਖੜਾਇਆ ਆ, ਆਪਰੇ ਕੜਛੀਆਂ ਮਾਰੀ ਜਾਂਦੀਆਂ। ਉਹ ਚੋਣਿਆ, ਚੁੱਲ੍ਹੇ ਦੇ ਉੱਤੇ ਰੱਖਿਆ, ਥੱਲੇ ਗੈਸ ਬਲਦਾ, ਤੇਲ ਗਰਮੇ ਹੋਣਾ, ਕੀ ਉਹ ਚ ਝਾਤੀਆਂ ਮਾਰ ਮਾਰ ਦੇਖੀ ਜਾਂਦਾ? ਹਜੇ ਤਾਂ ਕੁਛ ਪਾਇਆ ਵੀ ਨਹੀਂ ਤੁਸੀਂ ਉਹਦੇ ਵਿੱਚ। ਉਹ ਵੀ ਦੂਰੋਂ ਹੀ ਕੜਛੀਆਂ ਮਾਰਨ ਲੱਗੇ, ਕਿਉਂਕਿ ਢਿੱਡ ਤਾਂ ਉਹਦਾ ਸੈਲਫ ਦੇ ਨਾਲ ਲੱਗਦਾ ਹੈ, ਐਂ ਲੱਗਦਾ ਸੈਲਫ ਦੇ ਨਾਲ ਟੱਚ ਹੁੰਦਾ ਪੂਰਾ, ਐਂ ਕੜਛੀ ਵੱਜਦੀ ਉਹਦੀ ਐ ਨਾ। ਉਹਨੂੰ ਕਾਹਤੇ ਫੋਰਮੈਲਟੀ ਨੂੰ ਖੜਾਇਆ ਫੇ? ਜਾਂ ਪਤਾ ਆ ਵੀ ਉਹਨੂੰ ਸਿਖਾ ਦੀਆਂ, ਤੂੰ ਉਹਨੂੰ ਹੀ ਫੜਾ ਦੇ ਕੜਛੀ, ਤੂੰ ਕਾਹਨੂੰ ਔਖੀ ਹੋਈ ਜਾਂਦੀ ਆ?
ਇਹ ਸਬਜ਼ੀ ਇਹ ਰਾਜਸਥਾਨ ਦੀ ਫੇਮਸ ਡਿਸ਼ ਹੈ ਇਹ ਲੌਕੀ ਦੀ ਸਬਜ਼ੀ।
ਅੱਛਾ। ਹੂੰ।
ਕਹਿੰਦੇ ਵੀ ਇੱਕ ਮਾਤਾ ਜੀ ਕਹਿੰਦੀ ਕਹਿੰਦੇ ਦੇਖ ਲਓ ਤੁਸੀਂ ਕੋਫਤੇ ਵੀ ਖਾਈ ਜਾਂਦੇ ਆ।
ਲੈ ਤਾਂ ਉਹ ਇਹ ਕਦ ਜਾਈ ਰਾਜਸਥਾਨ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਇਹ ਵੀ ਜਠਾਣੀ ਵਾਂਗੂ ਕੱਲੀ ਜਾਈ ਬੱਸ ਦੇ ਵਿੱਚ ਹੈਂ। ਹੁਣ ਕਹਿੰਦੀ ਇਹ ਰਾਜਸਥਾਨ ਦੀ ਫੇਵਰੇਟ ਮਸ਼ਹੂਰ ਡਿਸ਼ ਆ। ਰਾਜਸਥਾਨ ਦੇ ਵਿੱਚ ਤਾਂ ਹੋਰ ਵੀ ਕੁਝ ਮਸ਼ਹੂਰ ਆ, ਡੋਡੇ।
ਬੁੜੀ ਬੁੜੀ ਦਾ ਕਿਰਾਇਆ ਮਾਫ ਹੈ।
ਕਿਤੇ ਉਹੀ ਨਾ ਘੋਲ ਕੇ ਇਹਨਾਂ ਨੂੰ ਲੇਡਿਆਂ ਦੇ ਵਿੱਚ ਤਲ ਕੇ ਖਿਲਾ ਦੀ, ਝੂਮਦੇ ਫਿਰੂਗੇ। ਬਲੌਗ ਵੀ ਐਨ ਇੱਕ ਫੇਕ ਨੰਬਰ ਬਣੂਗਾ। ਤੇ ਮੈਨੂੰ ਲੱਗਦਾ ਜਾ ਕੇ ਆਈ ਆ ਤੂੰ ਹੈਂ ਰਾਜਸਥਾਨ, ਕਿਰਾਇਆ ਫਰੀ ਆਧਾਰ ਕਾਰਡ ਤੇ ਗਈ ਸੀ, ਕਲਾਇਆ ਸੀਗਾ ਕਿਰਾਇਆ ਕਰੂਆ ਹੈਂ? ਕੀ ਚੱਕਰ ਪੈ ਗਿਆ ਜਿਹੜਾ ਇੰਨੀ ਛੇਤੀ ਤੈਨੂੰ ਡਿਸ਼ ਖਾਤਰ ਰਾਜਸਥਾਨ ਜਾਣਾ ਪਿਆ? ਆਪੇ ਕਹਿੰਦੀ ਆ ਉਹਨਾਂ ਨੇ ਕਿਹਾ ਇੱਕ ਵਾਰ ਐਦਾਂ ਬਣਾ ਕੇ ਦੇ। ਕਿੰਨਾ ਨੇ ਕਿਹਾ, ਦੱਸ ਤਾਂ ਦੇ, ਕਿੰਨਾ ਨੇ ਤੈਨੂੰ ਹੁਣ ਦੇਤਾ ਵੀ ਐਦਾਂ ਬਣਾਈ ਦੇ, ਉੱਦਾਂ ਬਣਾਈ ਦੇ ਆ? ਤੂੰ ਉੱਦਾਂ ਕਹਿ ਵੀ ਤੇ ਤੂੰ ਅੱਜ ਕੰਟੈਂਟ ਹੈ ਨਹੀਂ ਸੀਗਾ ਤਾਂ ਤੂੰ ਬਲੌਗ ਪੂਰਾ ਕਰਨੇ ਨੂੰ। ਉਹੀ ਨਾ ਖਿੱਚਿਆ ਕਰੋ ਲੋਕਾਂ ਦਾ, ਠੀਕ ਹੈ? ਸਿੱਧਾ ਕਹਿ ਵੀ ਮੈਂ ਸਬਜ਼ੀ ਬਣਾਉਣ ਲੱਗੀ ਹਾਂ। ਕੀ ਉੱਧਰ ਇੱਧਰ ਉਹ ਆਂਟੀ ਕਹਿੰਦੀ, ਉਹ ਆਂਟੀ ਕਹਿੰਦੀ ਰਾਜਸਥਾਨ ਦੇ ਮਸ਼ਹੂਰ ਕੋਫਤੇ ਤਾਂ ਸਾਡੇ ਇੰਡੀਆ ਵਿੱਚ ਵੀ ਬਣਦੇ ਆ, ਆਪਣੇ ਸਾਡੇ ਇੱਥੇ ਪਿੰਡਾਂ ਵਿੱਚ ਜਿੰਨੇ ਮਰਜ਼ੀ ਕੋਫਤੇ ਬਣਵਾ ਕੇ ਖਾ ਲਓ। ਕੀ ਗੱਲ, ਕਿਤੇ ਰਾਜਸਥਾਨ 'ਚ ਹੀ ਕੋਫਤੇ ਬਣਦੇ ਆ? ਹੈਂ, ਰੋਪੜ 'ਚ ਬੈਨ ਹੋਇਆ ਵਾ ਕੋਫਤੇ। ਹਾਂ, ਤੁਹਾਨੂੰ ਨਹੀਂ ਸੀ ਪਤਾ।
ਇੱਕ ਬਿਮਾਰੀ ਦਾ ਇਲਾਜ ਤੇ ਤੁਹਾਡੇ ਮੋਟਾਪੇ ਵਧਣ ਅਤੇ ਘਟਣ ਦਾ ਵੀ ਇਲਾਜ ਤੁਹਾਡੀ ਰਸੋਈ ਦੇ ਵਿੱਚ ਹੈ।
ਉਹ ਤਾਂ ਹੈਗੀ।
ਇਹ ਕਦ ਬਣ ਗਈ ਹੁਣ ਹਕੀਮ? ਲੈ ਤਾਂ ਇਲਾਜ ਦੱਸਣ ਲੱਗ ਗਈ ਆ। ਸੁਣ ਲਓ ਤੁਸੀਂ ਵੀ ਇੱਥੋਂ ਲੈ ਲਓ ਕੋਈ ਗਿਆਨ ਦੀਆਂ ਗੱਲਾਂ। ਗਿਆਨ ਤਾਂ ਭੇਤੀ ਬਹੁਤ ਵੰਡਦੇ ਆ। ਹੁਣ ਕਹਿੰਦੀ ਤੁਹਾਡੀ ਬਿਮਾਰੀ ਦਾ ਇਲਾਜ ਸਾਰਾ ਰਸੋਈ ਦੇ ਵਿੱਚ ਆ। ਤੇਰੇ ਡੈਡੀ ਨੂੰ ਸ਼ੂਗਰ ਹੋਈ ਆ, ਉਹਦਾ ਵੀ ਇਲਾਜ ਕਰਦੇ ਆ। ਸੁਣਿਆ ਸੀਗਾ ਮੈਂ, ਸ਼ੂਗਰ ਹੋਈ ਆ ਉਹਨੂੰ ਹੈਂ। ਤੇ ਹੁਣ ਤੂੰ ਕਿਹੜੀਆਂ ਬਿਮਾਰੀਆਂ ਦਾ ਪਟਾਰਾ ਖੋਲ ਕੇ ਬਹਿ ਗਈ ਆ? ਰਸੋਈ ਦੇ ਵਿੱਚ ਹੀ ਆ।
ਨੌ ਮਹੀਨੇ ਹੋ ਗਏ ਤੈਨੂੰ ਇਹਦੇ ਘਰ ਆਈ ਨੂੰ, ਜ਼ਿਆਦਾ ਨਹੀਂ ਸੀ ਤੈਨੂੰ ਦੱਸਿਆ ਵੀ ਤੁਹਾਡੀਆਂ ਬਿਮਾਰੀਆਂ ਦਾ ਸਾਰਾ ਇਲਾਜ ਰਸੋਈ ਚ ਆ, ਕਾਜੇ ਵੈਦ ਪੂਣਾ ਖੋਲਣਾ ਆ। ਵੈਸੇ ਇੱਕ ਗੱਲ ਆ, ਪਤਾ ਤਾਂ ਸੀਗਾ ਵੀ ਇਹਦਾ ਸਿੰਗਰ ਆ, ਗੇੜੀ ਚੜਾਈ ਨੇ ਰੋਪੜ ਦੀ, ਉੱਦਾਂ ਵੀ ਹੇਕਾਂ ਬਥੇਰੀਆਂ ਲਾਈਆਂ ਨੇ, ਸੁਰ ਤਾਲ ਉੱਪਰ ਥੱਲੇ ਗਏ ਆ ਇਹਦੇ ਬਥੇਰੇ, ਠੀਕ ਆ। ਤੇ ਆਹ ਬਲੌਗਰ ਵੀ ਮੈਂ ਕਹਿੰਦੀ ਜੀ ਬਹੁਤ ਮਸ਼ਹੂਰ ਆ, ਯੂਕੇ ਤੋਂ ਪਿਆਰੇ ਜੇ ਸਬਸਕ੍ਰਾਈਬਰ ਆਉਂਦੇ ਆ ਮੇਰਾ, ਬਾਹਲੀ ਮਸ਼ਹੂਰ ਆ। ਲਾਣੇਦਾਰ ਨੇ ਵੀ ਇਹ ਘਰ ਦੇ ਵਿੱਚ ਸਾਰਿਆਂ ਨੂੰ ਮਗਰ ਲਾਉਣ ਦਾ ਵੀ ਇਹ ਤੋਂ ਗਿਆਨ ਹੈਗਾ, ਸੱਸ ਸਹੁਰਿਆਂ ਨੂੰ ਐਨ ਟਪਾਉਣ ਦਾ, ਸਾਰਿਆਂ ਨੂੰ ਇੱਕ ਸੋਫੇ ਤੇ ਬਿਠਾਉਣ ਦਾ। ਆਹ ਨਹੀਂ ਸੀ ਪਤਾ ਵੀ ਆਹ ਵੈਦ ਵੀ ਖੋਲ੍ਹ ਲਿਆ ਇਹਨੇ ਹੁਣ। ਮਰ ਜਾਣੀ ਕਿਤੇ ਦੁਕਾਨ ਨਾ ਖੋਲ ਕੇ ਬਹਿ ਜੀ ਐਦੀ, ਹਾਏ ਹਾਏ ਸੰਦੇ ਪੈ ਜਾਣੇ ਆ ਆਸੇ ਪਾਸੇ ਡਾਕਟਰਾਂ ਦਾ, ਹੋਰ ਨਾ ਕਿਤੇ ਬਾਕੀ ਪਿੰਡ ਵਾਲਿਆਂ ਦਾ ਡਾਕਟਰਾਂ ਦਾ ਕੰਮ ਫੇਲ ਕਰੀ ਤੂੰ। ਹਾਂ, ਨਵੇਂ ਨਵੇਂ ਢੰਗ ਖੋਲਦੀ, ਹਜੇ ਆਪਣੀ ਪ੍ਰੈਗਨੈਂਸੀ ਤੇ ਡਾਈਟ ਵੱਲ ਧਿਆਨ ਦੇ। ਕੰਟੈਂਟ ਹੈ ਨਹੀਂ, ਅੱਜ ਕੜਛੀਆਂ ਫੇਰਨ ਲੱਗ ਗਈ, ਆਏ ਹਾਏ ਸਾਰਾ।
ਹੈ ਜੀ ਚੀਜ਼ ਨੂੰ। ਹਾਂ।
ਬਾਪੂ ਜੀ ਸਮਝ ਗਏ ਬਾਈ ਮਾੜੀ ਜੀ ਗੱਲ।
ਘੀਆ ਦੇ ਕੋਫਤੇ ਹੈਂ। ਘੀਆ ਤਾਂ ਥੋੜ੍ਹਾ ਥੋੜ੍ਹਾ ਦਿਖਦੀ ਵਿੱਚ, ਉਹ ਉਹ ਨਹੀਂ ਪਤਾ।
ਹਾਂ।
ਲੋ ਜੀ, ਰੈਸਪੀ ਹੋ ਗਈ ਰਾਜਸਥਾਨ ਦੀ ਮਸ਼ਹੂਰ ਤਿਆਰ। ਵੈਸੇ ਇੱਕ ਗੱਲ ਤੁਸੀਂ ਨੋਟਿਸ ਕੀਤੀ ਆ, ਇਹਦੇ ਸਾਰੇ ਬਲੌਗਾਂ 'ਚ ਪਾਸਤਾ ਹੋਵੇ, ਨੂਡਲ ਹੋਵੇ, ਜਿੱਦਣ ਇਹਨੇ ਕੋਈ ਸਬਜ਼ੀ ਬਣਾਈ ਹੋਵੇ, ਚਤਰੋ ਦੀ ਗੱਲ ਕਰਦੀ ਆ, ਉਦੋਂ ਚੈੱਕ ਕਿਹਨੂੰ ਕਰਾਂਦੀ ਆ? ਆਪਣੇ ਸਹੁਰਾ ਸਾਹਿਬ ਨੂੰ। ਕਿਉਂ? ਇਸ ਕਰਕੇ ਨਹੀਂ ਵੀ ਉਹ ਘਰ ਦੇ ਵੱਡੇ ਆ, ਕਿਉਂਕਿ ਪਹਿਲ ਬਾਕੀ ਬਾਕੀ ਬਲੌਗਾਂ 'ਚ ਵੱਡਾਪਨ ਕਿੱਥੇ ਜਾਂਦਾ ਉਹਦਾ? ਆ ਜਿੱਦਣ ਬੇਬੀ ਸ਼ਾਵਰ ਮਨਾਇਆ ਜਾਂ ਕੋਈ ਤਿਆਰੀਆਂ ਕਰਦੇ ਆ, ਉਹਨੂੰ ਪੁੱਛ ਕੇ ਕਰਦੇ ਆ? ਨਹੀਂ, ਇਹਦੇ ਵਿੱਚ ਵੀ ਰਾਜ ਆ ਇੱਕ ਚਤਰੋ ਵਾਲਾ ਹੀ, ਉਹ ਵੀ ਪਤਾ ਕਾਹਤੇ ਉਹਨੂੰ ਤਾਂ ਚੈੱਕ ਕਰਾ ਦਿੰਦੇ, ਉਹਦੇ ਦੰਦੇ ਹੈ ਨਹੀਂ ਵਿਚਾਰੇ ਦੇ। ਸੁਣਿਆ ਨਾ, ਇੱਕ ਕਹਾਵਤ ਸੁਣੀ ਆ, ਸਿਆਣੇ ਕਹਿੰਦੇ ਹੁੰਦੇ ਸੀਗੇ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾ ਜਹਾਨ ਗਿਆ, ਸੋਰੀ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਜਦੋਂ ਸਵਾਦ ਹੀ ਚਲ ਗਿਆ, ਉਹ ਵਿਚਾਰਾ ਕੀ ਚੈੱਕ ਕਰਕੇ ਦੱਸੂ ਵੀ ਨੂਣ ਘੱਟ ਆ ਜਾਂ ਵੱਧ ਆ। ਉਹ ਤਾਂ ਹੀ ਟੇਸਟੀ ਟੇਸਟੀ, ਕਿਉਂਕਿ ਉਹਨੂੰ ਵਿਚਾਰੇ ਨੂੰ ਟੇਸਟੀ ਦਾ ਨਹੀਂ ਪਤਾ ਵੀ ਟੇਸਟੀ ਹੁੰਦਾ ਕੀ ਆ। ਚਾਹੇ ਇਹ ਉਹ ਨੂਣ ਘੱਟ ਪਾਵੇ ਵੱਧ ਪਾਵੇ, ਬਸ ਉਹਨੇ ਤੇ ਇੱਕੋ ਹੀ ਆ, ਟੇਸਟੀ। ਇੱਕ ਵਾਰ ਇਹਨੇ ਭਈਏ ਨੂੰ ਚੈੱਕ ਕਰਾਤਾ ਸ਼ਹਿਰ, ਜੇ ਤੁਸੀਂ ਉਹ ਬਲੌਗ ਦੇਖਿਆ ਹੋਵੇ, ਭਈਏ ਨੂੰ ਚੈੱਕ ਕਰਾਤੀ, ਇਹਨੇ ਕੋਈ ਚੀਜ਼ ਬਣਾਈ ਸੀਗੀ ਤੇ ਭਈਏ ਦੇ ਕੋਲ ਉਹ ਕਹਿੰਦੀ ਕਿੱਧਰ ਹੈ ਬਣਿਆ, ਮੈਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਖਿਲਾਣੀ। ਭਈਏ ਨੇ ਹੋਕਾ ਮਾਰ ਕੇ ਕਿਹਾ ਦੂਰ, ਨੂਣ ਕਮ ਥਾ। ਜਿਹੜਾ ਭੱਜ ਗਿਆ, ਮੈਨੂੰ ਲੱਗਦਾ ਭਈਆ ਉਹੀ ਹੋਣਾ ਹੈ। ਕਹਿੰਦੀ ਫੇ ਆਪ ਮੰਗ ਲੈਤੇ ਨੂਣ ਕਮ ਥਾ। ਉਹਨੇ ਵੀ ਕਹਿਤਾ, ਕਹਿੰਦਾ ਮੈਂ ਵੀ ਤੁਸੀਂ ਜਾਂ ਮੈਂ ਤੁਹਾਨੂੰ ਕਹਿੰਦਾ ਦੱਸਿਆ ਹੀ ਦਿੱਤਾ ਵੀ ਇਹਦੇ ਵਿੱਚ ਨੂਣ ਘੱਟ ਆ, ਫਿਰ ਤੇ ਆਪ ਲੈ ਕੇ ਆਣਾ ਸੀਗਾ। ਜਾਂ ਅਗਲੇ ਨੇ ਕਹਿ ਦਿੱਤਾ ਵੀ ਨੂਣ ਘੱਟ ਆ, ਉਹਨੂੰ ਤਾਂ ਪਤਾ ਲੱਗ ਗਿਆ, ਮੁੜ ਕੇ ਉਹਨੂੰ ਚੈੱਕ ਕਰਾਉਣਾ ਹੀ ਹਟ ਗਈ। ਹੁਣ ਜਦ ਤੋਂ ਇਹਨੇ ਆਹ ਬਾਪੂ ਰੱਖਿਆ ਬਿਨਾਂ ਦੰਦਾਂ ਵਾਲਾ।
ਲੱਗ ਜਵੇ ਵੀ ਜੇ ਚਤਰੋਂ ਨੇ ਅੱਜ ਰੈਸਪੀ ਬਣਾਈ ਆ ਤਾਂ ਉਹਦਾ ਐ ਹੋਣਾ ਚਾਹੀਦਾ ਬਲੌਗ ਦੇ ਵਿੱਚ ਐ, ਉਹ ਤਾਂ ਹੀ ਹੋਊਗਾ ਜਾਂ ਸਵਾਦ ਦਾ ਨਹੀਂ ਪਤਾ ਲੱਗੂਗਾ ਵਿਚਾਰੇ ਨੂੰ। ਚਲੋ ਜੀ, ਹੁਣ ਪਾਪਾ ਹੋਣੀ ਤਾਂ ਬਿਨਾਂ ਸਵਾਦ ਵਾਲੀਆਂ ਰੈਸਪੀਆਂ ਚੈੱਕ ਕਰਦੇ ਆ, ਆਪਾਂ ਵੀ ਇਹ ਰੋਟੀ ਸਬਜ਼ੀ ਬਣਾਉਣੀ ਆ, ਕਿਉਂਕਿ ਇਹ ਵੀਡੀਓ ਤੁਹਾਡੇ ਕੋਲ ਸਵੇਰ ਨੂੰ ਪਹੁੰਚਣੀ ਆ, ਰਾਤ ਵਾਲਾ ਬਲੌਗ ਆ ਇਹ। ਚਲੋ ਜੀ, ਅਸੀਂ ਵੀ ਚੱਲਦੇ ਆਂ ਹੁਣ, ਧੰਨਵਾਦ। ਜਦੋਂ ਆਨੇ ਹੁੰਨੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਦੱਬ ਕੇ ਐਨ ਸਪੋਰਟ ਕਰ ਦਿਆ ਕਰੋ।
ਮੇਰੇ ਮੇਰੇ।
ਤੇ ਤੁਹਾਡੇ ਬਾਈ ਜੀ ਦਾ ਚੈਨਲ ਨਾ ਲਿੰਕ, ਹਾਂਜੀ ਦੱਸ ਦਿੰਨੇ ਆ, ਦੱਸ ਦਿੰਨੇ ਆ, ਤੁਹਾਡੇ ਬਾਈ ਜੀ ਦੇ ਚੈਨਲ ਦਾ ਨਾ ਲਿੰਕ ਮੈਂ ਥੱਲੇ ਦੇ ਦਿੱਤਾ, ਪਲੀਜ਼ ਉਹਨੂੰ ਜਾ ਕੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਜਾਈਏ ਆਪਾਂ ਵੀ, ਕਿਉਂਕਿ ਸਾਡੇ ਤਾਂ ਦੰਦ ਹੈਗੇ, ਅਸੀਂ ਤਾਂ ਨੂਣ ਮਿਰਚ ਚੈੱਕ ਆਪ ਕਰਨਾ, ਬਾਪੂ ਵਾਂਗੂ ਥੋੜੀ ਦੰਦੇ ਹੈ ਨਹੀਂ ਕਰਨਾ ਆ। ਨਹੀਂ, ਧੰਨਵਾਦ।